ਹੋ ਕੁੜੀ ਦੇਖ ਦਈਏ ਨਾ ਮਰੋੜਾ ਮੁੱਛ ਨੂੰ, ਬਹੁਤਾ ਜ਼ਿਆਦੇ ਘੂਰੋ ਨਾ ਜਵਾਨ ਪੁੱਤ ਨੂੰ। ਹੋ ਕੁੜੀ ਦੇਖ ਦਈਏ ਨਾ ਮਰੋੜਾ ਮੁੱਛ ਨੂੰ, ਬਹੁਤਾ ਜ਼ਿਆਦੇ ਘੂਰੋ ਨਾ ਜਵਾਨ ਪੁੱਤ ਨੂੰ। ਹੋ ਬਹੁਤਾ ਜ਼ਿਆਦੇ ਘੂਰੋ ਨਾ ਜਵਾਨ ਪੁੱਤ ਨੂੰ। ਹੋ ਸਿਆਣਿਆਂ ਦੀ ਆਖੀ ਹੋਈ ਗੱਲ ਮੰਨੀਏ, ਸਿਆਣਿਆਂ ਦੀ ਆਖੀ ਹੋਈ ਗੱਲ ਮੰਨੀਏ, ਕੀੜਿਆਂ ਦੇ ਨੇੜੇ ਨਾ ਪਸ਼ੂ ਨੂੰ ਬੰਨ੍ਹੀਏ, ਕੀੜਿਆਂ ਦੇ ਨੇੜੇ ਨਾ ਪਸ਼ੂ ਨੂੰ ਬੰਨ੍ਹੀਏ। ਹੋ ਖੋਟੀ ਨੀਤ ਕਦੇ ਨਾ ਕਿਸੇ ਤੇ ਧਾਰੀਏ, ਆਪਣੀ ਮੰਜੀ ਦੇ ਥੱਲੇ ਸੋਟੀ ਮਾਰੀਏ। ਖੋਟੀ ਨੀਤ ਕਦੇ ਨਾ ਕਿਸੇ ਤੇ ਧਾਰੀਏ, ਆਪਣੀ ਮੰਜੀ ਦੇ ਥੱਲੇ ਸੋਟੀ ਮਾਰੀਏ। ਹੋ ਕਰੀਏ ਨਾ ਟਿੱਚਰ ਬਿਮਾਰ ਬੰਦੇ ਨੂੰ, ਪੈਰਾਂ ਥੱਲੇ ਕਦੇ ਰੋਲੋ ਨਾ ਤਿਰੰਗੇ ਨੂੰ, ਪੈਰਾਂ ਥੱਲੇ ਕਦੇ ਰੋਲੋ ਨਾ ਤਿਰੰਗੇ ਨੂੰ। ਹੋ ਗਾਲਾਂ ਦੇ ਕੇ ਐਵੇਂ ਨਹੀਂ ਓ ਫੇਮ ਪਾਈਦੇ, ਗਾਲਾਂ ਦੇ ਕੇ ਐਵੇਂ ਨਹੀਂ ਓ ਫੇਮ ਪਾਈਦੇ, ਪੁੱਤ ਨੀ ਕਿਸੇ ਦੇ ਨਸ਼ੇ ਉੱਤੇ ਲਾਈਦੇ, ਪੁੱਤ ਨੀ ਕਿਸੇ ਦੇ ਨਸ਼ੇ ਉੱਤੇ ਲਾਈਦੇ। ਹੋ ਜਣੇ ਖਣੇ ਨੂੰ ਐਵੇਂ ਹੱਥ ਨਹੀਂ ਦਿਖਾਈਦਾ, ਅਨਪੜ੍ਹਾ ਸਦਾ ਸੱਚ ਹੀ ਸੁਣਾਈਦਾ, ਗੁਰੂ ਘਰ ਜਾ ਕੇ ਸੀਸ ਨੂੰ ਨਮਾਈਦਾ।